ਜਦੋਂ ਸ਼ਹੀਦੀ ਸੁਣਾਈ ਜਾਂਦੀ ਹੈ, ਬਹੁਤੀ ਵਾਰ ਚੰਦੂ ਦਾ ਜ਼ਿਕਰ ਬਹੁਤ ਕੀਤਾ ਜਾਂਦਾ ਕਿ ਸਤਿਗੁਰਾਂ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮੈਰਿਜ ਵਾਸਤੇ, ਵਿਆਹ ਵਾਸਤੇ ਚੰਦੂ ਦੀ ਧੀ ਦਾ ਰਿਸ਼ਤਾ ਲਿਆ ਤੇ ਬਾਅਦ ਵਿੱਚ ਉਹਨੇ ਮਿਹਣਾ ਮਾਰ ਦਿੱਤਾ ਕਿ ਚਵਾਰੇ ਦੀ ਇੱਟ ਗਾਰੇ ਵਾਲੀ ਮੋਹਰੀ ਨੂੰ ਲਾ ਆਇਓ, ਤੇ ਸਤਿਗੁਰਾਂ ਨੂੰ ਜਦੋਂ ਪਤਾ ਲੱਗਾ ਤੇ ਰਿਸ਼ਤਾ ਠੁਕਰਾ ਦਿੱਤਾ। ਹੁਣ ਇਸ ਗੱਲ ਨੂੰ ਹਰ ਪ੍ਰਚਾਰਕ ਬਹੁਤ ਵੱਡੇ ਪੱਧਰ ਤੇ ਸੁਣਾਉਣ ਦਾ ਯਤਨ ਕਰਦਾ, ਧਿਆਨ ਦਿਓ। ਜੇ ਤੇ ਕੇਵਲ ਚੰਦੂ ਦੀ ਧੀ ਦਾ ਰਿਸ਼ਤਾ ਠੁਕਰਾਨ ਕਰਕੇ ਅਸੀਂ ਕਹਿੰਦੇ ਹਾਂ ਕਿ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ, ਫਿਰ ਇਹ ਘਰੇਲੂ ਲੜਾਈ ਹੈ ਜੀ, ਫਿਰ ਸ਼ਹੀਦ ਨਹੀਂ ਕਿਹਾ ਜਾ ਸਕਦਾ। ਮੈਂ ਤੁਹਾਡੇ ਨਾਲ ਦੋ ਤਿੰਨ ਉਦਾਹਰਨਾਂ ਸਾਂਝੀਆਂ ਕਰਾਂ। ਇਸ ਭਾਰਤ ਦੀ ਧਰਤੀ ਤੇ ਮਹਾਭਾਰਤ ਦਾ ਯੁੱਧ ਹੁੰਦਾ ਹੈ। ਦੋ ਪਰਿਵਾਰਾਂ ਦੀ ਲੜਾਈ ਸੀ, ਕੌਰਵਾਂ ਤੇ ਪਾਂਡਵਾਂ ਦੀ। ਲੱਖਾਂ ਬੰਦੇ ਮਰ ਜਾਂਦੇ ਆ, ਕੀ ਉਹਨਾਂ ਨੂੰ ਕਿਤੇ ਸ਼ਹੀਦ ਕਿਹਾ ਜਾਂਦਾ? ਕੌਰਵਾਂ ਤੇ ਪਾਂਡਵਾਂ ਦੀ ਲੜਾਈ ਹੋਈ, ਲੱਖਾਂ ਬੰਦੇ ਇੱਕ ਇਹ ਕੌਰਵਾਂ ਵਾਲੇ ਪਾਸੋਂ ਤੇ ਪਾਂਡਵਾਂ ਪਾਸੋਂ ਮਰ ਜਾਂਦੇ ਆ, ਉਹਨਾਂ ਨੂੰ ਅੱਜ ਤੱਕ ਕੋਈ ਸ਼ਹੀਦ ਤਾਂ ਨਹੀਂ ਨਾ ਕਹਿੰਦਾ। ਰਾਮ ਭਗਵਾਨ ਤੇ ਰਾਵਣ ਦੀ ਆਪਸ 'ਚ ਲੜਾਈ ਹੁੰਦੀ ਹੈ ਤੇ ਲੱਖਾਂ ਬੰਦੇ ਮਰਦੇ ਆ ਜੀ, ਕਦੀ ਕਿਸੇ ਨੇ ਉਹਨਾਂ ਨੂੰ ਸ਼ਹੀਦ ਕਿਹਾ ਵਾ? ਕੋਈ ਜ਼ਿਮੀਂਦਾਰ ਆਪਣੀ ਵੱਟ ਤੇ ਖੜਾ, ਲੜਾਈ ਹੋ ਜਾਵੇ, ਇੱਕ ਦੂਜੇ ਨੂੰ ਮਾਰ ਦੇਣ, ਆਪਸੀ ਲੜਾਈ ਵਿੱਚ ਮਰਨ ਤੋਂ ਬਾਅਦ ਉਹਨਾਂ ਨੂੰ ਕਦੀ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ? ਪਰ ਜੇ ਆਪਾਂ ਇਹ ਕਹੀਏ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲਿਆ ਤੇ ਇਸ ਕਰਕੇ ਚੰਦੂ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤੱਤੀ ਤਵੀ ਤੇ ਸ਼ਹੀਦ ਕਰਵਾਉਣ 'ਚ ਹੱਥ ਹੈ, ਇਹ ਤੇ ਡਿਨਾਈ ਨਹੀਂ ਕੀਤਾ ਜਾ ਸਕਦਾ ਕਿ ਚੰਦੂ ਦਾ ਹੱਥ ਹੈਗਾ ਵਾ, ਪਰ ਇਹ ਵੀ ਕਾਰਨ ਨਹੀਂ ਮੰਨਿਆ ਜਾ ਸਕਦਾ ਵੀ ਚੰਦੂ ਕਰਕੇ ਹੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਜਾਵੇ। ਜੇ ਏਦਾਂ ਕਹੀਏ ਫਿਰ ਤੇ ਉਹ ਨਿੱਜੀ ਲੜਾਈ ਬਣ ਕੇ ਰਹਿ ਜਾਏਗੀ। ਸਾਧ ਸੰਗਤ, ਨਿੱਜੀ ਲੜਾਈ ਨਹੀਂ ਸੀ। ਮੈਂ ਤੁਹਾਡੇ ਨਾਲ ਮੋਟੇ-ਮੋਟੇ ਦੋ ਤਿੰਨ ਕਾਰਨ ਸਾਂਝੇ ਕਰਨੇ ਆ, ਕਿਉਂਕਿ ਇਹਨੂੰ ਭਾਵੇਂ ਆਪਾਂ ਵਿਦਵਤਾ ਦੇ ਤੌਰ ਤੇ ਬੜੇ ਤਰ੍ਹਾਂ ਦੇ ਚਾਰ ਸ਼ਬਦ ਵਾਧੂ ਲਾ ਕੇ ਸੁਣਾ ਦਈਏ ਵਿਦਵਤਾ ਵਾਸਤੇ, ਮੈਂ ਸਿਰਫ ਤੁਹਾਡੇ ਨਾਲ ਸੌਖੀਆਂ ਤੇ ਸੁਖਾਲੇ ਢੰਗ ਦੇ ਨਾਲ ਤਿੰਨ ਚਾਰ ਗੱਲਾਂ ਕਰਨੀਆਂ, ਤੁਹਾਨੂੰ ਇਹ ਕਾਰਨ ਬੜੀ ਜਲਦੀ ਸਮਝ ਆ ਜਾਣਗੇ।
ਪਹਿਲਾ ਕਾਰਨ ਹੈ ਜੀ ਇੱਕ ਸਤੰਬਰ ਸੋਲਾਂ ਸੌ ਚਾਰ, ਸਭ ਤੋਂ ਮੇਨ ਕਾਰਨ ਹੈ ਜੀ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸੋਲਾਂ ਸੌ ਚਾਰ ਈਸਵੀ ਨੂੰ ਪੋਥੀ ਪਰਮੇਸ਼ਰ ਕਾ ਥਾਨ ਦਰਬਾਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਤੇ ਸਤਿਕਾਰਯੋਗ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਲਾਇਆ ਤੇ ਕਿਹਾ, ਖੋਲੋ ਗ੍ਰੰਥ, ਲਿਹੋ ਆਵਾਜ਼, ਸੁਣੈ ਸਭ ਸਿੱਖ ਪੰਥ। ਤੇ ਪਹਿਲਾ ਹੁਕਮਨਾਮਾ ਆਇਆ ਸੀ, ਸੰਤਾਂ ਕੇ ਕਾਰਜ ਹਰ ਕੰਮ ਕਰਾਵਨ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਹੁਣ ਧਿਆਨ ਦਿਓ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਰੀ ਬਾਣੀ ਨੂੰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਕੱਤਰ ਕਰ ਰਹੇ ਨੇ ਤੇ ਉਸ ਵਕਤ ਤਿੰਨ ਚਾਰ ਅਖੌਤੀ ਭਗਤ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਆਉਂਦੇ ਨੇ, ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਇਹਨਾਂ ਨੇ ਕਿਹਾ, ਮਹਾਰਾਜ ਸਾਡੀ ਵੀ ਬਾਣੀ ਦਰਜ ਕਰੋ, ਅਸੀਂ ਭਗਤ ਆ। ਪਾਤਸ਼ਾਹ ਨੇ ਕਿਹਾ, ਜਿਹੜੇ ਆਪਣੇ ਮੂੰਹ ਤੋਂ ਹੀ ਭਗਤ ਕਹੀ ਜਾਂਦੇ ਹੋ, ਜਿਹੜੇ ਆਪਣੇ ਮੂੰਹ ਤੋਂ ਹੀ ਆਪਣੇ ਆਪ ਨੂੰ ਰੱਬ ਕਹੀ ਜਾਂਦੇ ਹੋ, ਤੁਹਾਡੀ ਬਾਣੀ ਕਿਵੇਂ ਦਰਜ ਕੀਤੀ ਜਾ ਸਕਦੀ ਹੈ? ਪਾਤਸ਼ਾਹ ਨੇ ਮੋੜ ਦਿੱਤਾ। ਇਹਨਾਂ ਵਿੱਚੋਂ ਇੱਕ ਸਰਕਾਰੀ ਭਗਤ ਸੀਗਾ ਜੀ, ਜਿਹਦਾ ਨਾਂ ਕਾਹਨਾ। ਇਹ ਜਾਂਦਿਆਂ ਰਾਹ 'ਚ ਕਲਾਨੌਰ ਦਾ ਰਹਿਣ ਵਾਲਾ ਸੀ, ਗੁਰਦਾਸਪੁਰ ਲਾਗੇ ਕਲਾਨੌਰ ਸ਼ਹਿਰ ਆ ਜੀ, ਉੱਥੇ ਦਾ ਰਹਿਣ ਵਾਲਾ ਸੀ। ਜਾਂਦਿਆਂ ਘੋੜੇ ਦੀ ਰਕਾਬ 'ਚ ਇਹਦਾ ਪੈਰ ਫਸਿਆ ਤੇ ਸਿਰ ਧਰਤੀ ਨਾਲ ਵੱਜਦਾ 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 ਇਹ ਮਰ ਗਿਆ। ਸਰਕਾਰੀ ਦਰਬਾਰੇ ਸ਼ਿਕਾਇਤਾਂ ਲੱਗ ਗਈਆਂ ਕਿ ਕਾਹਨੇ ਨੂੰ ਮਰਵਾਉਣ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਹੱਥ ਆ। ਪਹਿਲਾ ਕਾਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਦੂਜਾ ਕਾਰਨ ਸਖੀ ਸਰੇਵਰੀਏ ਸਨ। ਸਖੀ ਸਰੇਵਰੀਏ ਉਹ ਜਿਹੜੇ ਅੱਧੇ ਮੁਸਲਮਾਨ ਸਨ ਤੇ ਮੁਸਲਮਾਨ ਉਹਨਾਂ ਨੂੰ ਪਹਿਲਾਂ ਸਖੀ ਸਰੇਵਰੀ ਬਣਾਇਆ ਜਾਂਦਾ ਸੀ, ਫਿਰ ਮੁਸਲਮਾਨ ਧਰਮ 'ਚ ਤਬਦੀਲ ਕੀਤਾ ਜਾਂਦਾ ਸੀ। ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਤਰਨ ਤਾਰਨ ਦੀ ਧਰਤੀ ਤੇ ਵੱਡਾ ਸਿੱਖੀ ਦਾ ਪ੍ਰਚਾਰ ਕੇਂਦਰ ਖੋਲ੍ਹ ਦਿੱਤਾ, ਗੁਰਦੁਆਰਾ ਸਾਹਿਬ ਬਣਾਇਆ ਤਰਨ ਤਾਰਨ ਦੀ ਧਰਤੀ ਤੇ, ਇਹਨਾਂ ਸਖੀ ਸਰੇਵਰੀਆਂ ਦਾ ਲੱਕ ਟੁੱਟ ਗਿਆ। ਇਹਨਾਂ ਨੇ ਜਾ ਕੇ ਸਰਕਾਰੀ ਦਰਬਾਰੇ ਰੋਏ ਪਿੱਟੇ, ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਰੋਕੋ, ਇਹਨਾਂ ਨੇ ਸਾਡਾ ਸਖੀ ਸਰੇਵਰੀਆ ਧਰਮ ਖਤਮ ਕਰ ਦੇਣਾ।
ਇਹਨਾਂ ਦਾ ਪ੍ਰਚਾਰ ਇੰਨਾ ਆਲੇ ਦਰਜੇ ਦਾ ਹੈ, ਇਹ ਸਮਝਾਉਂਦੇ ਇੰਨੇ ਸੋਹਣੇ ਸੌਖੇ ਢੰਗ ਦੇ ਨਾਲ ਨੇ, ਹਰ ਬੰਦਾ ਇਹਨਾਂ ਦਾ ਮੁਰੀਦ ਹੁੰਦਾ ਜਾਂਦਾ। ਸਖੀ ਸਰੇਵਰੀਏ ਇਹਨਾਂ ਚੋਂ ਇੱਕ ਵੱਡੀ ਸਮਾਧ ਤੁਸੀਂ ਤੁਹਾਡੇ ਵਿੱਚ ਵੀ ਬਹੁਤ ਸਾਰੇ ਸਿੱਖਾਂ ਨੇ ਵੇਖਿਆ ਹੋਣਾ, ਜਿਹੜੇ ਨਹੀਂ ਜਾਂਦੇ ਮੁਬਾਰਕ ਹੈ, ਭਾਗਾਂ ਵਾਲੇ ਹੋ, ਨਹੀਂ ਤੇ ਬਹੁਤੇ ਤੇ ਉੱਥੇ ਉੱਪਰ ਦੀ ਗਾਤਰੇ ਪਾਏ ਹੁੰਦੇ ਆ। ਤੁਹਾਨੂੰ ਲੱਗ ਗਿਆ ਹੋਣਾ ਪਤਾ ਮੈਂ ਕਿਹਦੀ ਗੱਲ ਕਰਨ ਲੱਗਾ, ਕਿਹਦੀ ਹੈ। ਉੱਪਰ ਦੀ ਗਾਤਰੇ ਪਾਏ ਹੁੰਦੇ ਆ ਤੇ ਮੱਥਾ ਟੇਕਦੇ ਆ, ਆਖੇ ਸਾਡੀ।